ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਅਰਜਨ ਦੇਵ ਜੀ, ਧੰਨ ਗੁਰੂ ਗ੍ਰੰਥ ਸਾਹਿਬ, ਨਮੋ ਮਾਤਾ ਸਾਹਿਬ ਦੇਵਾ। ਸੋ ਗੁਰਮੁਖ ਪਿਆਰਿਓ, ਸੱਚੇ ਪਾਤਸ਼ਾਹ ਮਹਾਰਾਜ ਦੀ ਕਿਰਪਾ ਹੋਵੇ, ਸਾਰੇ ਠੀਕ ਠਾਕ ਹੋਵੋ। ਆਪ ਨੂੰ ਮਹਾਰਾਜ ਅੰਮ੍ਰਿਤ ਵੇਲਾ ਨਾਮ ਦਾਨ ਇਸ਼ਨਾਨ ਬਖਸ਼ਣ। ਸੋ ਮਹਾਰਾਜ ਦੇ ਬਚਨ ਨੇ, ਗੁਰ ਕਾ ਦਰਸ਼ਨ ਦੇਖ ਦੇਖ ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਗੁਰੂ ਦੇ ਦਰਸ਼ਨਾਂ ਵਾਸਤੇ ਕਰਮ ਕਮਾਉਣੇ, ਤੇ ਦਰਸ਼ਨਾਂ ਵਾਸਤੇ ਸਭ ਤੋਂ ਉੱਤਮ ਕਰਮ ਕੀ ਹੈ? ਬਾਣੀ, ਨਾਮ ਸਿਮਰਨ, ਭਜਨ ਬੰਦਗੀ ਕਰਨੀ। ਸੋ ਪਹਿਲੀ ਵਾਰੀ ਸੱਚੇ ਪਾਤਸ਼ਾਹ ਮਹਾਰਾਜ ਨੇ ਮੰਗਲ ਰੂਪ ਦੇ ਵਿੱਚ ਹੀ ਮੂਲ ਮੰਤਰ ਸਾਨੂੰ ਬਖਸ਼ਿਆ, ਜਿਨ੍ਹਾਂ ਨੂੰ ਅਕਾਲ ਪੁਰਖ ਨੇ ਕਿਰਪਾ ਕੀਤੀ, ਉਹਨਾਂ ਦੀਆਂ ਕਥਾ ਕਹਾਣੀਆਂ, ਉਹਨਾਂ ਦੇ ਦੀਆਂ ਵਡਿਆਈਆਂ ਨੇ ਜਿਹੜੀਆਂ ਉਹ ਗੁਰੂ ਨੇ ਵੀ ਕੀਤੀਆਂ ਨੇ, ਗੁਰਸਿੱਖ ਸੰਗਤਾਂ ਨੇ ਵੀ ਕੀਤੀਆਂ ਨੇ, ਸਦਾ ਹੀ ਉਹ ਵਡਿਆਈਆਂ ਹੁੰਦੀਆਂ ਰਹਿਣਗੀਆਂ। ਕਿਉਂ? ਜਿਵੇਂ ਗੁਰੂ ਆਪ ਅਮਰ ਹੈ, ਸਦਾ ਹੀ ਅਮਰ ਰਹਿਣਾ, ਉਸ ਤਰ੍ਹਾਂ ਉਹਦੇ ਭਗਤ ਵੀ ਅਮਰ ਹੋ ਜਾਂਦੇ। ਮੂਲ ਮੰਤਰ ਦੀ ਸ਼ਕਤੀ, ਨਾਮ ਸਿਮਰਨ ਦੀ ਸ਼ਕਤੀ ਬਿਲਕੁਲ ਵੀ ਸਾਨੂੰ ਸੰਗਤ ਜੀ ਸ਼ੰਕਾ ਨਹੀਂ ਕਰਨੀ ਚਾਹੀਦੀ। ਇੱਕ ਨਾ ਕੋਈ ਪਿਆਰਾ ਸੀਗਾ ਜਿਹਨੂੰ ਅੱਲਾ ਪਾਕ ਦੇ ਦਰਸ਼ਨਾਂ ਦੀ ਬਹੁਤ ਪਿਆਸ ਸੀ। ਸਢੌਰੇ ਦਾ ਪਠਾਨ ਸੀ, ਪਠਾਨ ਸਢੌਰੇ ਪਿੰਡ ਦਾ, ਕਸਬੇ ਦਾ। ਉਹਨੇ ਕੀ ਕੀਤਾ? ਕੁਰਾਨ ਸ਼ਰੀਫ ਦੇ ਮੁਤਾਬਕ ਚਲੀਸੇ ਕੀਤੇ। ਚਲੀਸੇ ਦਾ ਮਤਲਬ ਸੰਗਤ ਜੀ ਲਗਾਤਾਰ ਵਿਧੀ ਦੇ ਨਾਲ ਚਾਲੀ ਚਾਲੀ ਬਿਆਲੀ ਬਿਆਲੀ ਦਿਨ ਅੰਦਰ ਰਹਿ ਕੇ ਜਾਪ ਕਰਨਾ। ਕਈ ਕੀਤੇ, ਪਰ ਕਿਰਪਾ ਨਾ ਹੋਈ, ਅੱਲਾ ਪਾਕ ਦੇ ਦਰਸ਼ਨ ਨਾ ਹੋਏ। ਫਿਰ ਉਸ ਤੋਂ ਬਾਅਦ ਅੱਠ ਸਾਲਾਂ ਬਾਅਦ ਫਿਰ ਉਹਨੇ ਕਿਸੇ ਪੰਡਤ ਦੇ ਦੱਸੇ ਅਨੁਸਾਰ ਸ਼ਲੋਕ ਪੜ੍ਹ ਕੇ ਚਲੀਸੇ ਕੀਤੇ, ਜਾਪ ਕੀਤੇ, ਫਿਰ ਵੀ ਰਾਮਚੰਦਰ ਦੇ ਦਰਸ਼ਨ ਨਾ ਹੋਏ। ਸੰਗਤ, ਜਿਨ੍ਹਾਂ ਨੂੰ ਅਧਿਆਤਮਿਕ ਤੌਰ ਤੇ ਭੁੱਖ ਹੈ ਨਾ, ਉਹ ਅਕਾਲ ਪੁਰਖ ਵਾਹਿਗੁਰੂ ਅੱਲਾ ਪਾਕ ਰਾਮ ਬਿਨਾਂ ਨਹੀਂ ਰਹਿ ਸਕਦੇ। ਉਹਨਾਂ ਦੇ ਅੰਦਰ ਜਿਹੜੀ ਹੁੰਦੀ ਹੈ ਨਾ, ਉਹਨਾਂ ਦੀ ਦੁਨੀਆ ਅਲੱਗ ਹੀ ਹੁੰਦੀ ਹੈ। ਉਹ ਕਹਿੰਦੇ ਅਧਿਆਤਮਿਕ ਤੌਰ ਤੇ ਜਿਉਣਾ ਅਸੀਂ, ਇਹ ਸੰਸਾਰੀ ਦੁਨੀਆ ਸਾਨੂੰ ਚੰਗੀ ਨਹੀਂ ਲੱਗਦੀ, ਇਹ ਬੇਰਸ ਹੈ। ਵੇਖੈ ਰਸ ਫੀਕਾ ਤਿਆਗ ਗਿਰੀ ਸਖੀਏ ਨਾਮ ਮਹਾਰਸ ਪੀਓ। ਫਿਰ ਉਹ ਜਦੋਂ ਨਾਮ ਸਿਮਰਨ ਕਰਦਾ ਰਿਹਾ ਨਾ, ਮੁਸਲਮਾਨੀ ਮਤ ਅਨੁਸਾਰ ਵੀ ਤੇ ਵੇਦਾਂ ਸ਼ਾਸਤਰਾਂ ਮੁਤਾਬਕ ਹੀ ਸ਼ਲੋਕ ਜਾਪ ਕਰਦਾ ਰਿਹਾ, ਕੁਛ ਨਾ ਪ੍ਰਾਪਤ ਹੋਇਆ, ਉਦਾਸ ਹੋ ਕੇ ਮਰਨ ਵਾਸਤੇ ਚੱਲ ਪਿਆ।
ਸਢੌਰੇ ਦੇ ਨਾਲ ਇੱਕ ਮਾਰਕੰਡਾ, ਮਾਰਕੰਡੇ ਦੇ ਵਿੱਚ ਨਾ ਡੁੱਬਣ ਵਾਸਤੇ ਚੱਲ ਪਿਆ ਉਹ, ਵੀ ਜੀਵਨ ਲੀਲਾ ਸਮਾਪਤ ਕਰ ਲੈਣੀ ਹੈ। ਉਦਾਸ ਹੋ ਗਿਆ ਵੀ ਇੱਥੇ ਕੁਛ ਨਹੀਂ, ਸਭ ਕੁਝ ਕੂੜ ਹੈ। ਪਰ ਪਰਮਾਤਮਾ ਫਲ ਤਾਂ ਦਿੰਦਾ ਨਾ, ਜਿਹੜੇ ਪਿੱਛੇ ਜਾਪ ਕੀਤੇ ਸੀ ਉਹਦਾ ਫਲ ਕੀ ਹੈ? ਇੱਕ ਉਹਨਾਂ ਨੂੰ ਸੰਤ ਮਿਲ ਗਏ, ਪਿਛਲਾ ਕਰਮ ਬਣ ਗਿਆ ਜਾਪ ਕਰਕੇ ਪਿਛਲਾ। ਕਿਉਂਕਿ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹਿਣਾ ਚਾਹੀਦਾ, ਹਰ ਇੱਕ ਦੇ ਧਰਮ ਵਿੱਚ ਸ਼ਕਤੀ ਹੈ, ਪਰ ਜਿੱਥੇ ਕਿਸੇ ਦੀ ਗੱਲ ਬਣਨੀ ਹੈ ਉੱਥੇ ਮਹਾਰਾਜ ਸੱਚੇ ਪਾਤਸ਼ਾਹ ਨੇ ਬਣਾਉਣੀ ਹੈ। ਸੋ ਜਦੋਂ ਪਠਾਨ ਨਾ ਮਰਨ ਵਾਸਤੇ ਗਿਆ ਤਾਂ ਸੰਤਾਂ ਦਾ ਮਿਲਾਪ ਹੋਇਆ, ਦਰਖਤ ਤੇ ਬੈਠੇ ਸੀ, ਰੁੱਖ ਤੇ, ਆਪਦੇ ਮੌਜ ਦੇ ਮਾਲਕ ਹੁੰਦੇ ਨੇ, ਪਤਾ ਨਹੀਂ ਕਿਉਂ ਬੈਠੇ ਇਹ ਉਹ ਜਾਣਦੇ ਨੇ। ਜਦੋਂ ਚੱਲਿਆ ਪਠਾਨ ਮਰਨ ਵਾਸਤੇ, ਮਾਰਕੰਡੇ ਵਿੱਚ ਡੁੱਬਣ ਵਾਸਤੇ, ਤਾਂ ਕੀ ਹੋਇਆ? ਕਹਿਣ ਲੱਗੇ, ਆਵਾਜ਼ ਮਾਰੀ ਸੰਤਾਂ ਨੇ, ਕਹਿੰਦੇ ਹਾਂ ਪਠਾਣਾ ਕਿੱਧਰ ਚੱਲੇ ਐ? ਕਹਿਣ ਲੱਗੇ ਤੈਨੂੰ ਕੀ ਲੈਣਾ, ਕਿਉਂਕਿ ਅੱਕਿਆ ਪਿਆ ਸੀ ਸਾਧੂਆਂ ਤੋਂ, ਸੰਤਾਂ ਤੋਂ, ਨਾਮ ਸਿਮਰਨ ਤੋਂ। ਸੰਤਾਂ ਨੂੰ ਪਤਾ ਲੱਗਾ ਕਿ ਰੱਬ ਦੀ ਜਗਿਆਸਾ ਵਾਲਾ ਬੰਦਾ, ਇਹਦੀ ਬਾਂਹ ਫੜੀਏ। ਕਹਿਣ ਲੱਗੇ ਅੱਛਾ ਦੱਸਣਾ ਨਹੀਂ, ਡੁੱਬਣ ਚੱਲਿਆ ਦਰਿਆ ਦੇ ਵਿੱਚ। ਜਦੋਂ ਇੰਨਾ ਕਿਹਾ ਹਿੱਲ ਗਿਆ ਅੰਦਰੋਂ ਵੀ ਆਹ ਅੰਤਰਜਾਮਤਾ ਵਾਲਾ ਬੰਦਾ ਤਾਂ ਮਿਲ ਗਿਆ, ਪੂਰਾ ਮਿਲ ਗਿਆ ਕੋਈ। ਕਹਿੰਦੇ ਇਉਂ ਕਰਕੇ ਮੈਂ ਡੁੱਬਣ ਚੱਲਿਆ, ਮੈਨੂੰ ਪਰਮਾਤਮਾ ਅੱਲਾਹ ਪਾਕ ਦੇ ਨਾ ਰਾਮ ਦੇ ਮੈਨੂੰ ਦਰਸ਼ਨ ਨਹੀਂ ਹੋਏ। ਕਹਿੰਦੇ ਫਿਰ ਮੇਰੀ ਗੱਲ ਮੰਨ ਇੱਕ, ਤੂੰ ਹੁਣ ਕਹਿੰਦੇ ਅੰਦਰ ਬੈਠ ਜਾ ਚਾਲੀ ਦਿਨਾਂ ਵਾਸਤੇ ਤੇ ਜਾਪ ਕਰ, ਅੱਠ ਘੰਟੇ ਰੋਜ਼ ਜਾਪ ਕਰਨਾ ਹੈ। ਕਿਉਂਕਿ ਸੰਗਤ ਜੀ ਪੰਦਰਾਂ ਮਿੰਟਾਂ ਵਿੱਚ ਆਪਾਂ ਇੱਕ ਮਾਲਾ ਕਰਾਂਗੇ ਨਾ ਤਾਂ ਵੀ ਅੱਠ ਦਸ ਘੰਟੇ ਲੱਗ ਜਾਂਦੇ ਨੇ ਬੱਤੀ ਮਾਲਾ ਨੂੰ। ਸੋ ਇਸ ਤਰ੍ਹਾਂ ਕਰਕੇ ਤੂੰ ਜਾਪ ਕਰ, ਤੈਨੂੰ ਮਹਾਰਾਜ ਅਕਾਲ ਪੁਰਖ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦਰਸ਼ਨ ਦੇਣਗੇ। ਕਿਉਂ ਅੰਤਰਜਾਮਤਾ ਦੇ ਨਾਲ ਉਹਦਾ ਜੇ ਦੱਸ ਕੇ ਅਸੀਂ ਮਰਨ ਵਾਸਤੇ ਗਏ, ਅੰਦਰ ਬਣ ਗਿਆ ਸੀ ਵਿਸ਼ਵਾਸ। ਕਹਿੰਦੇ ਚੰਗਾ ਜੀ। ਜਦੋਂ ਬੈਠੇ ਅੰਦਰ ਜਾਪ ਕਰਿਆ ਕਰੇ, ਪੈਂਤੀਵੇਂ ਦਿਨ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੇ ਨੂਰ ਦੇ ਲਸ਼ਕਾਰਾ ਮਿਲਿਆ, ਨੂਰ ਦਾ ਲਸ਼ਕਾਰਾ ਪਿਆ, ਪ੍ਰਕਾਸ਼ ਹੋਇਆ, ਬੜਾ ਸ਼ਾਂਤ ਹੋਇਆ, ਬੜੀ ਅੰਦਰ ਐਂ ਲੱਗਿਆ ਵੀ ਬਹੁਤ ਤੜਫਦੇ ਨੂੰ, ਟਿੱਬਿਆਂ ਤੇ ਪਿਆਸੇ ਨੂੰ ਤੜਫਦੇ ਨੂੰ ਕੋਈ ਮੈਨੂੰ ਪਾਣੀ ਮਿਲ ਗਿਆ। ਬਹੁਤ ਹੀ ਆਨੰਦਮਈ ਹੋਇਆ। ਜਦੋਂ ਆਨੰਦ ਹੋਇਆ ਫਿਰ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਕਹਿਣ ਲੱਗੇ ਪ੍ਰਤੱਖ ਹੋ ਕੇ ਕਿ ਪਿਆਰਿਆ ਤੂੰ ਮੂਲ ਮੰਤਰ ਦਾ ਪਾਠੀ ਹੈ, ਤੈਨੂੰ ਕੀ ਦਈਏ, ਰਾਮ ਦੇ ਦਰਸ਼ਨ ਕਰਾਈਏ, ਮੁਹੰਮਦ ਸਾਹਿਬ ਦੇ ਦਰਸ਼ਨ ਕਰਾਈਏ। ਕਹਿੰਦੇ ਮਹਾਰਾਜ ਆਪ ਦੀਆਂ ਆਪ ਦੇ ਦਰਸ਼ਨ ਕਰਕੇ ਸਾਰੀਆਂ ਤ੍ਰਿਸ਼ਨਾਵਾਂ ਭੁੱਖਾਂ ਮਿਟ ਗਈਆਂ, ਹੁਣ ਤੇਰੇ ਆਪ ਜੀ ਦੇ ਵਿੱਚ ਹੀ ਸਮਾ ਜਾਣਾ। ਕਹਿੰਦੇ ਹੁਣ ਜ਼ਿੰਦਗੀ ਜਿਉਣ ਨੂੰ ਜੀ ਕਰਨ ਲੱਗਿਆ, ਮੇਰੇ ਸਿਰ ਤੇ ਗੁਰੂ ਨਾਨਕ ਦਾ ਹੱਥ ਹੈ, ਤੁਸੀਂ ਆ ਗਏ ਮਹਾਰਾਜ, ਜ਼ਿੰਦਗੀ ਵਧੀਆ ਲੱਗਦੀ ਹੈ। ਕਹਿੰਦੇ ਇਉਂ ਕਰ ਫਿਰ ਤੂੰ, ਕਹਿੰਦੇ ਨਾ ਨਾਲ ਨਾਲ ਇੱਕ ਹੋਰ ਕੰਮ ਕਰ, ਜਿਹੜਾ ਤੇਰਾ ਜ਼ਮੀਨ ਦਾ ਹਿੱਸਾ ਹੈ ਇਹਦੇ ਵਿੱਚੋਂ ਇੱਕ ਹਿੱਸਾ ਰੱਖ ਲੈ, ਜਿਵੇਂ ਜ਼ਮੀਨ ਦੇ ਅੱਠ ਹਿੱਸੇ ਨੇ ਤੇ ਅੱਠਵਾਂ ਹਿੱਸਾ ਰੱਖ ਲੈ, ਉੱਥੇ ਤੂੰ ਆਏ ਗਏ ਲੋਕਾਂ ਨੂੰ, ਤੁਰਦੇ ਫਿਰਦਿਆਂ ਨੂੰ, ਰਾਹੀਆਂ ਨੂੰ, ਸਭ ਨੂੰ, ਭੁੱਖੇ ਭਾਣੇ ਨੂੰ ਕਦੇ ਪ੍ਰਸ਼ਾਦਾ ਛਕਾਇਆ ਕਰ, ਸਾਡੀ ਖੁਸ਼ੀ ਹੋਵੇਗੀ। ਜਦੋਂ ਕਿਹਾ ਕਰੇਗਾ ਤੈਨੂੰ ਅਸੀਂ ਦਰਸ਼ਨ ਦਿਆ ਕਰਾਂਗੇ। ਮੂਲ ਮੰਤਰ ਤੂੰ ਮੂਲ ਮੰਤਰ ਦੀ ਕਮਾਈ ਕੀਤੀ ਹੈ, ਮੂਲ ਮੰਤਰ ਮੇਰਾ ਰੂਪ ਹੈ। ਗੁਰੂ ਨਾਨਕ ਜੀ ਕਹਿਣ ਲੱਗੇ, ਮਹਾਰਾਜ ਜੀ ਮੂਲ ਮੰਤਰ ਮੇਰਾ ਰੂਪ ਹੈ। ਜਦੋਂ ਮੂਲ ਮੰਤਰ ਦਾ ਧਿਆਨ ਧਰ ਕੇ ਤਾਂ ਉਹ ਬੰਦੇ ਨੇ ਬਾਗ ਲਾ ਕੇ ਨਾ ਉੱਥੇ ਜਾਣੀ ਕਿ ਜਿਹੜੀ ਕਮਾਈ ਸੀ ਉਹਦਾ ਅੰਨ ਪਾਣੀ ਲੰਗਰ ਛਕਾਇਆ ਕਰੇ। ਮੂਲ ਮੰਤਰ ਦਾ ਧਿਆਨ ਧਰ ਕੇ ਜਦੋਂ ਗੁਰੂ ਨਾਨਕ ਪਾਤਸ਼ਾਹ ਨੂੰ ਯਾਦ ਕਰਿਆ ਕਰੇ ਸੰਗਤ ਜੀ, ਉਹ ਗੁਰੂ ਨਾਨਕ ਪਾਤਸ਼ਾਹ ਉਸ ਪਠਾਨ ਨੂੰ ਜਾਣੀ ਕਿ ਦਰਸ਼ਨ ਦਿਆ ਕਰਨ। ਉਹ ਜਾ ਕੇ ਸਢੌਰੇ ਦੇ ਵਿੱਚ ਹੁਣ ਵੀ ਤੁਸੀਂ ਦੇਖ ਸਕਦੇ ਹੋ, ਉਹਨਾਂ ਦਾ ਨਾਂ ਦਾ ਅਜੇ ਵੀ ਲੰਗਰ ਚੱਲਦਾ ਹੈ। ਐਡੀ ਵੱਡੀ ਸ਼ਕਤੀ ਆ ਮੂਲ ਮੰਤਰ ਦੇ ਵਿੱਚ। ਪਰ ਬੰਦਾ ਡੋਲ ਜਾਂਦਾ ਵੀ ਪਤਾ ਨਹੀਂ ਹੈ ਕੁਛ, ਪਤਾ ਨਹੀਂ ਨਹੀਂ ਹੈ। ਸੰਗਤ ਜੀ ਐ ਨਹੀਂ ਕੁਛ ਬਣਦਾ ਹੁੰਦਾ, ਇਹ ਤਾਂ ਸਿਦਕਾਂ ਦੇ ਨਾਲ ਇੱਕ ਵਾਰੀ ਨਹੀਂ ਫਿਰ ਦੂਜੀ ਵਾਰ, ਕਿਉਂਕਿ ਸਾਡੇ ਉਹਨੇ ਵੀ ਕਿੰਨੇ ਸਾਲ ਤਪੱਸਿਆ ਕੀਤੀ ਵਿਚਾਰੇ ਨੇ ਮੂਲ ਮੰਤਰ ਦਾ, ਇਹ ਗੱਲ ਬਣੀ। ਫਿਰ ਤੁਹਾਨੂੰ ਵੀ ਇਹ ਕਠਿਨਾਈਆਂ ਵਿੱਚ ਦੀ, ਨਿਰਾਸ਼ਤਾ ਵਿੱਚ ਦੀ ਲੰਘਣਾ ਪੈਂਦਾ, ਪਰ ਸਿਦਕਾਂ ਦੇ ਬੇੜੇ ਪਾਰ ਹੁੰਦੇ ਨੇ। ਮੂਲ ਮੰਤਰ ਗੁਰੂ ਨਾਨਕ ਪਾਤਸ਼ਾਹ ਦਾ ਰੂਪ ਨੇ, ਕਮਾਈ ਕਰੋ, ਸਭ ਕੁਝ ਸੈੱਟ ਹੋ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।